ਫਗਵਾੜਾ ਦੇ ਬਲੱਡ ਬੈਂਕ ਹਰਗੋਬਿੰਦ ਨਗਰ ਵਿਖੇ ਨਾਨਕ ਚੰਦ ਸੇਠੀ ਅਤੇ ਸ਼੍ਰੀਮਤੀ ਠਾਕੁਰ ਦੇਵੀ ਸੇਠੀ ਦੀ ਯਾਦ ਨੂੰ ਸਮਰਪਿਤ ਦੰਦਾਂ ਅਤੇ ਜਬਾੜੇ ਲਗਾਉਣ ਦਾ ਮੁਫਤ ਕੈਂਪ ਦਾ ਆਯੋਜਨ ਹੋਇਆ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਦੇਵਤੇ ਦਾ ਪੀਰ ਪੈਗੰਬਰ ਦੀ ਜੋ ਜਗਾਉਣੇ ਕਰ ਉਹ ਵੀ ਆ ਸਕਦੇ ਆ, ਠੀਕ ਹੈ। ਸਾਰੇ ਰਲ ਕੇ ਰੋਜ਼ ਤੁਰੰਤ ਹੋ ਰਹੀ ਆ, ਉਹਨੂੰ ਸਰਦਾ ਜੋ। ਤੇ ਇਹ ਅੱਜ ਆਏ ਆ ਤੇ ਵਿਸ਼ੇਸ਼ ਹੈ ਕਿ ਨਹੀਂ? ਵਿਸ਼ੇਸ਼ ਹੈ, ਉੱਚੇ ਆ, ਹੋਰ ਰੱਬ ਇਹਨਾਂ ਨੂੰ ਉੱਚਾ ਕਰੇ। ਦਾਦੀ ਮਾਂ ਦਾਦੀ ਵੱਡੀ ਦਾਦੀ ਮਾਂ ਬਣ ਕੇ ਸਾਡਾ ਇਹ ਮਾਰਗਦਰਸ਼ਨ ਕਰੇ।
ਅੱਜ ਦੇ ਚਾਰ ਸੌ ਤਰਵੰਜਵੇਂ ਫ੍ਰੀ ਡੈਂਟਲ ਕੈਂਪ, ਜੋ ਕਿ ਸ਼੍ਰੀਮਤੀ ਠਾਕੁਰ ਦੇਵੀ ਸੇਠੀ ਸਾਡੇ ਮਾਤਾ ਜੀ ਔਰ ਸ਼੍ਰੀ ਨਾਨਕ ਚੰਦ ਸੇਠੀ ਜੀ ਦੇ ਸਾਡੇ ਪਿਤਾ ਜੀ, ਉਹਨਾਂ ਦੀ ਯਾਦ ਵਿੱਚ ਤਕਰੀਬਨ ਉੱਨੀ ਸਾਲ ਤੋਂ ਨਿਰੰਤਰ ਲਗਾਇਆ ਜਾ ਰਿਹਾ ਹੈ। ਔਰ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਸਾਡੇ ਬਹੁਤ ਹੀ ਸ਼ਹਿਰ ਦੇ ਉੱਘੇ ਡਾਕਟਰ ਡਾਕਟਰ ਗੁਰਪ੍ਰੀਤ ਕੌਰ ਔਰ ਉਹਨਾਂ ਦੇ ਡਾਟਰ ਇਨ ਲਾ ਡਾਕਟਰ ਪੂਨਮ, ਜੋ ਕਿ ਬਹੁਤ ਹੀ ਆਲਾ ਡਾਕਟਰ ਨੇ, she is M D in medicine, ਉਹਨਾਂ ਨੇ ਆ ਕੇ ਇਸ ਕੈਂਪ ਦਾ ਉਦਘਾਟਨ ਕੀਤਾ ਹੈ। ਮੈਂ ਉਹਨਾਂ ਦਾ ਆਪਣੇ ਵੱਲੋਂ, ਬਲੱਡ ਬੈਂਕ ਵੱਲੋਂ ਔਰ ਫਾਈਨ ਗਰੁੱਪ ਆਫ ਇੰਡਸਟਰੀਜ਼ ਵੱਲੋਂ ਸਵਾਗਤ ਕਰਦਾ ਹਾਂ, ਧੰਨਵਾਦ ਕਰਦਾ ਹਾਂ। आपके लिए मैडम एक कपलेट शेयर करूँगा। हर सुबह तेरी मुस्कुराती रहे, हर शाम तेरी गुनगुनाती रहे, तू जिसे भी मिले इस तरह से मिले कि मिलने वाले कभी आप। आप तो पहले ही इतने पॉपुलर हैं, मशहूर हैं, हाथ में शफा है, सब लोग याद करते हैं। अभी मैंने याद
ਕੀਤਾ ਸੇਠੀ ਪਰਿਵਾਰ ਨੇ, ਬਹੁਤ ਬਹੁਤ ਮੁਬਾਰਕਾਂ। ਅਸੀਂ ਤਾਂ ਕੁਝ ਨਹੀਂ ਹੈਗੇ, you are doing so well and ਸਭ ਕੁਝ ਕਹਿ ਕੇ ਸ਼ਬਦਾਂ ਨੂੰ, thank you so much for inviting me.
ਕਿਉਂਕਿ ਦੋ ਹੀ ਚੀਜ਼ਾਂ ਹੈ ਜਿਹੜੀਆਂ ਸਾਡੀਆਂ ਇੱਕ ਹੈਲਥ ਹੈ, ਇੱਕ ਐਜੂਕੇਸ਼ਨ।
ਪਲੀਜ਼, ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗੀ ਕਿ ਅ, ਇਹ ਸਾਡੀ ਸਾਡੀ ਖੁਸ਼ਨਸੀਬੀ ਹੈ, ਇਹ ਸਾਡਾ ਆਨਰ ਹੈ ਕਿ ਇੰਨੇ ਅੱਛੇ ਸੋਸ਼ਲ ਇਨੀਸ਼ੀਏਟਿਵ ਦਾ ਹਿੱਸਾ ਬਣਨ ਦਾ ਸਾਨੂੰ ਮੌਕਾ ਮਿਲਿਆ ਹੈ। ਵੀ ਕੰਗ੍ਰੈਚੁਲੇਟ ਸੇਠੀ ਇੰਡਸਟਰੀ ਕਿ ਇੰਨਾ ਅੱਛਾ ਔਰ ਇੰਨਾ ਡਿਫਰੈਂਟ ਜਿਹੜਾ ਹੈ ਕਿ ਇਹਨਾਂ ਨੇ ਇਨੀਸ਼ੀਏਟਿਵ ਸ਼ੁਰੂ ਕੀਤਾ ਹੈ।
ਲੰਘ ਜਾਓ, ਲੰਘ ਜਾਓ ਹੰਸਰਾ ਜੀ, ਚਲੋ ਜੀ।
ਕੈਂਪ ਹੈ।
ਔਰ ਜੇ ਕੈਲਕੂਲੇਟ ਕਰੀਏ ਤੇ ਉੱਨੀ ਸਾਲ ਹੋ ਗਏ ਇਸ ਕੈਂਪ ਨੂੰ ਲਗਾਤਾਰ ਲਾ ਕੇ, ਤੇ ਸੇਠੀ ਪਰਿਵਾਰ ਨੇ ਆਪਣੇ ਵੱਲੋਂ ਸਾਰਾ ਦਾ ਸਾਰਾ ਧਨ ਲਾ ਕੇ ਇੰਨਾ ਲੰਮਾ ਸਮਾਂ ਇਸ ਨੂੰ ਚੱਲਣ ਲਈ ਆਪਣੇ ਵੱਲੋਂ ਯੋਗਦਾਨ ਦਿੱਤਾ ਹੈ। ਉਹਦੇ ਨਾਲ ਨਾਲ ਹੀ ਤੁਸੀਂ ਸਾਰਿਆਂ ਨੇ ਰਲ ਕੇ ਇਸ ਨੂੰ ਕਾਮਯਾਬ ਕਰਨ ਦੇ ਲਈ ਆਪਣਾ ਆਸ਼ੀਰਵਾਦ ਦਿੱਤਾ ਹੈ। ਸੋ ਇਸ
ਕਿਉਂਕਿ ਦੋ ਹੀ ਚੀਜ਼ਾਂ ਹੈ ਜਿਹੜੀਆਂ ਸਾਡੀਆਂ ਲਾਈਫ ਹੈ, ਇੱਕ ਹੈਲਥ ਹੈ, ਇੱਕ ਐਜੂਕੇਸ਼ਨ। ਮੈਂ।